ਹਾਂਜੀ, ਸਤਿ ਸ੍ਰੀ ਅਕਾਲ। YouTube channel Only Truth News zero two eight Sach di Awaz ਅਤੇ Facebook page ਹਾਕਮ ਐਸ ਭੌਰਾ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਸੋ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਪਾਂ ਆਮ ਦੇਖਦੇ ਹਾਂ ਜੋ ਮੌਕੇ ਦੀਆਂ ਸਰਕਾਰਾਂ ਨੇ, ਉਹ ਕਿਸਾਨਾਂ ਨੂੰ ਕਹਿੰਦੇ ਨੇ ਕਿ ਪਰਾਲੀ ਨੂੰ ਅੱਗ ਨਹੀਂ ਲਾਉਣੀ ਤੇ ਪਰਾਲੀ ਨੂੰ ਵਿੱਚੇ ਕ- ਆਪਣੇ ਕੀ ਕਹਿੰਦੇ ਨੇ ਕਣਕ ਦੇ ਵਿੱਚ ਵਜਾ ਉਹਦਾ ਮਤਲਬ ਵਿੱਚ ਵਾਹ ਕੇ ਉਹਨੂੰ ਕਣਕ ਬੀਜੋ। ਇਸੇ ਤਰ੍ਹਾਂ ਦਾ ਇੱਕ ਮਸਲਾ ਘਰਾਚੋਂ ਦੇ ਏਰੀਏ ਦੇ ਵਿੱਚ ਆਇਆ, ਜਿਸ ਜੋ- ਜੋ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜੋ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ bhawanigarh ਦੇ ਪਰ ਆਪਣੇ ਮੈਂਬਰ ਨੇ, ਮੀਤ ਪ੍ਰਧਾਨ ਨੇ, ਉਹਨਾਂ ਦੀ ਇੱਕ ਵੀਡੀਓ ਆਈ ਹੈ, ਜੋ ਇਹ ਕਹਿ ਲਓ ਕਿ ਜਿਨ੍ਹਾਂ ਕਿਸਾਨਾਂ ਦਾ ਕਣਕ ਬੀਜੀ ਹੋਈ ਗੁਲਾਬੀ ਸੁੰਡੀ ਨੇ ਨੁਕਸਾਨ ਕੀਤਾ, ਉਹਨਾਂ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ। ਸੋ ਚਲੋ ਆਪਾਂ ਬਿਨਾਂ ਦੇਰ ਕੀਤੇ ਫਿਰ ਉਸ ਵੀਡੀਓ ਨੂੰ ਹੀ ਦੇਖਦੇ ਹਾਂ, ਪ੍ਰਧਾਨ ਜੀ ਤੇ ਜੋ ਉਹ ਮਤਲਬ ਪਰੇਸ਼ਾਨ ਆ ਕਿਸਾਨ ਨੇ, ਉਹ ਕੀ ਗੱਲਬਾਤ ਕਰ ਰਹੇ ਨੇ। ਤੇ ਨਾਲ ਇਹ ਵੀ ਬੇਨਤੀ ਕਰਾਂਗੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਚਲੋ ਫਿਰ ਬਿਨਾਂ ਦੇਰ ਕੀਤੇ ਦੇਖਦੇ ਹਾਂ ਉਹ ਵੀਡੀਓ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ bhawanigarh ਦੀ ਟੀਮ, ਅੱਜ ਅਸੀਂ ਪਿੰਡ ਸੰਘਰੇੜੀ ਦੇ ਵਿੱਚ ਖੜਿਆਂਗੇ। ਆ ਜਿਹੜੇ ਕਿਸਾਨਾਂ ਨੇ ਮਤਲਬ ਇਹ ਕਣਕ ਦਾ ਜਿਹੜਾ ਮਤਲਬ ਬੀਜੀ ਹੈ, ਇਹ ਬਿਨਾਂ ਅੱਗ ਲਾਏ ਤੋਂ ਪਰਾਲੀ ਵਿੱਚ ਵਾਹ ਕੇ ਆਹ ਕਣਕ ਬੀਜੀ ਸੀ ਕਿਸਾਨ ਨੇ, ਆਹ ਸਾਰੀ ਫਸਲ ਸੁੰਡੀ ਨੇ ਖਾ ਲਈ। ਅਸੀਂ ਗਲਾਸਾਂ ਦੇ ਵਿੱਚ ਸੁੰਡੀ ਪਾਈ ਫਿਰਦਿਆਂਗੇ। ਆਹ ਦੇਖੋ ਗਲਾਸ ਦੇ ਵਿੱਚ ਕਿਵੇਂ ਸੁੰਡੀਆਂ ਤੁਰੀਆਂ ਫਿਰਦੀਆਂ ਨੇਗੀਆਂ। ਇਹ ਕਿਸਾਨ ਹੈਗਾ ਅਹ, ਬਲਕਾਰ ਸਿੰਘ, ਇਹਦੀ ਗਿਆਰਾਂ ਏਕੜ ਜਿਹੜੀ ਕਣਕ ਹੈ ਇਹ ਵੀ ਸੁੰਡੀ ਨੇ ਖਾ ਲਈ। ਇਹ ਕਿਸਾਨ ਹੈਗਾ ਦਰਸ਼ਨ ਸਿੰਘ, ਇਹਦਾ ਪਿੰਡ ਆਕਰਪੁਰ ਹੈਗਾ, ਇਹ ਸੰਘਰੇੜੀ ਦੀ ਜ਼ਮੀਨ ਹੈਗੀ। ਇਸ ਕਰਕੇ ਇਹ ਸਾਰੀ ਫਸਲ ਜਿਹੜੀ ਮਤਲਬ ਇਹ ਸੁੰਡੀ ਨੇ ਖਾ ਲਈ ਹੈਗੀ। ਜਿਹੜੀ ਸਰਕਾਰ ਇਹ ਕਹਿੰਦੀ ਸੀਗੀ ਵੀ ਯਾਰ ਅਸੀਂ ਇਹ ਇਹ ਤੁਸੀਂ ਧੱਕੇ ਨਾਲ ਅੱਗ ਲਾਉਂਦੇ ਹੋ, ਅੱਗ ਲਾਉਣ ਵੇਲੇ ਇੱਥੇ ਦੇ ਸੰਗਰੂਰ ਦਾ ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਅ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੈ ਕੇ ਕਿਸਾਨਾਂ ਦੇ ਉੱਤੇ ਲਾਲ ਐਂਟਰੀਆਂ ਤੇ ਪਰਚੇ ਦਰਜ ਕਰਦੇ ਤੇ ਜੁਰਮਾਨੇ, ਮੋਟੇ ਜੁਰਮਾਨੇ ਲਾਉਂਦੇ ਸੀਗੇ। ਅਸੀਂ ਉਹਨਾਂ ਅਫਸਰਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਭਰਾਵੋ ਹੁਣ ਇਲਾਜ ਦੱਸੋ ਸਾਡਾ ਕੀ ਹੈ। ਆਹ ਕਿਸਾਨਾਂ ਨੇ ਜਿਹੜਿਆਂ ਨੇ ਵਿੱਚ ਪਰਾਲੀ ਵਾਹ ਕੇ ਫੂਕਿਆ, ਦੇਖੋ ਢੇਰ ਲਾ ਰੱਖਿਆ ਪਰਾਲੀ ਦਾ ਇਕੱਠਾ ਕਰਕੇ। ਆਹ ਸਾਰੀ ਅ, ਮਤਲਬ ਜਿਹੜੀ ਕ- ਕਣਕ ਹੈ ਇਹ ਖਾਧੀ ਪਈ ਆ, ਇੱਥੇ ਕਣਕ ਦਾ ਡਾਲ ਨਹੀਂ ਹੋਇਆ, ਸਾਰੇ ਡਾਲ ਵਿੱਚੋਂ ਖਤਮ ਹੋ ਗਏ, ਵੱਡੀਆਂ ਦੌਗੀਆਂ ਪੈ ਗਈਆਂ। ਇਸ ਕਰਕੇ ਅੱਜ ਕਿਸਾਨਾਂ ਕੋਲੇ ਕੋਈ ਰਾਹ ਨਹੀਂ ਹੈਗਾ। ਪਹਿਲਾਂ ਸਾਡੀ ਜੀਰੀ ਮੰਡੀਆਂ ਦੇ ਵਿੱਚ ਰੁਲ ਗਈ, ਸਾਡੀ ਜੀਰੀ ਮੰਡੀਆਂ ਦੇ ਵਿੱਚ ਮਤਲਬ ਉਹ ਦੋ ਦੋ ਤਿੰਨ ਤਿੰਨ ਸੌ ਰੁਪਇਆ ਕੱਟ ਲਾ ਕੇ ਇੱਥੇ ਦੇ ਸੈਲਰ ਮਾਲਕਾਂ ਨੇ ਇਹ ਕਹਿ ਕੇ ਖਰੀਦੀ ਆ ਵੀ ਸਾਨੂੰ ਘਾਟਾ ਪੈ ਗਿਆ ਜੀ ਪਿਛਲੀ ਵਾਰ। ਫਿਰ ਭਰਾਵੋ ਆਹ ਕਿਸਾਨਾਂ ਦਾ ਘਾਟਾ ਕੌਣ ਪੂਰਾ ਕਰੂ ਏ? ਓਏ ਆਹ ਕਿਸਾਨਾਂ ਦੇ ਘਾਟੇ ਕੌਣ ਕਿੱਥੋਂ ਹੋਣਗੇ ਪੂਰੇ? ਤੇ ਇਹਨਾਂ ਨੂੰ ਪਹਿਲਾਂ ਜੀਰੀ ਦੇ ਵਿੱਚ ਘਾਟੇ ਪੈ ਗਏ, ਹੁਣ ਕਣਕ ਦੇ ਵਿੱਚ ਘਾਟਾ ਪੈ ਗਿਆ। ਇਹਨਾਂ ਦਾ ਦਰਦ ਸੁਣਨ ਵਾਲਾ ਕੋਈ ਨਹੀਂ ਹੈਗਾ ਇੱਥੇ। ਇੱਥੇ ਇਹਨਾਂ ਤੇ ਡਾਂਗ ਲੈ ਕੇ ਆਉਂਦੇ ਨੇ ਇੱਥੇ ਇੱਥੇ ਦਾ ਫੋਰਸਾਂ ਆਉਂਦੀਆਂ ਨੇ, ਡਾਂਗ ਲੈ ਕੇ ਚੜ੍ਹ ਕੇ ਆਉਂਦੀਆਂ ਨੇ। ਇਸ ਕਰਕੇ ਕਿਸਾਨਾਂ ਵਾਸਤੇ ਕੋਈ ਰਾਹ ਨਹੀਂ ਬਚਿਆ ਹੈਗਾ। ਇਸ ਲਈ ਅਸੀਂ ਕੁੱਲ ਕਿਰਤੀ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਭਰਾਵੋ, ਇਕੱਠੇ ਹੋ ਕੇ ਲੜਨਾ ਪਊਗਾ। ਇਹ ਜਾਣ ਬੁੱਝ ਕੇ ਸਾਨੂੰ ਮਤਲਬ ਐ ਹਰਾਸ ਕੀਤਾ ਜਾਂਦਾ। ਇੱਥੇ ਕੋਈ ਖੇਤੀਬਾੜੀ ਅਫਸਰ ਨਹੀਂ ਹੁਣ ਆਇਆ ਸਾਡੇ ਕੋਲੇ ਵੀ ਕੋਈ ਖੇਤੀਬਾੜੀ ਅਫਸਰ ਆ ਕੇ ਪੁੱਛੇ, ਨਾ ਇਹਨਾਂ ਦਾ ਕੋਈ ਸੈਟੇਲਾਈਟ ਦੇਖਦਾ ਹੁਣ ਵੀ ਆਹ ਕਿਸਾਨ ਦੀ ਕਿੰਨੀ ਜ਼ਮੀਨ ਮਤਲਬ ਬੰਜਰ ਹੋਈ ਪਈ ਆ, ਇਹ ਇਹ ਕਾਹਤੋਂ ਹੋ ਗਈ, ਇਹਦੇ ਇਹਦੇ ਇਹਨਾਂ ਦੀ ਤਕਲੀਫ ਸੁਣੀਏ ਜਾ ਕੇ। ਇਸ ਕਰਕੇ ਇਸ ਕਹਾਣੀ ਨੂੰ ਅੱਜ ਅਸੀਂ ਦੱਸਣ ਵਾਸਤੇ, ਪਹਿਲਾਂ ਹੋਰ ਕਿੰਨੇ ਪਿੰਡਾਂ ਦੇ ਵਿੱਚੋਂ ਅਸੀਂ ਮਤਲਬ ਇਹ ਦੱਸੀ ਸਾਰੀ ਗੱਲ ਬੋਲ ਚੁੱਕਿਆਂਗੇ, ਇਸ ਲਈ ਸਾਡੇ ਕੋਲੇ ਕੋਈ ਰਾਹ ਨਹੀਂ ਬਚਦਾ ਹੈਗਾ। ਹੁਣ ਬੇਨਤੀ ਕਰਦਾ ਮੈਂ ਹਰਜਿੰਦਰ ਸਿੰਘ ਸਾਡਾ ਘਰਾਚੋਂ ਇਹ ਬੋਲਣਗੇ।
ਅਸੀਂ ਅੱਜ ਪਿੰਡ ਸੰਘਰੇੜੀ ਦੇ ਵਿੱਚ ਖੜੇ ਆ। ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਇਕਾਈ ਦੇ ਪ੍ਰਧਾਨ ਨੇ ਜਿਉਣ ਸਿੰਘ, ਸਾਰੀ ਟੀਮ ਆ, ਸਾਡੇ ਬਲਾਕ ਦੀ ਟੀਮ ਆ। ਇਹ ਕਿਸਾਨ ਨੇ ਅਕਬਰਪੁਰ ਪਿੰਡ ਤੋਂ, ਜਿਨ੍ਹਾਂ ਨੇ ਸਾਢੇ ਚਾਰ ਕਿੱਲੇ ਸੰਘਰੇੜੀ ਖਰੀਦੀ ਹੋਈ ਆ, ਇਹਨਾਂ ਦੀ ਸੁੰਡੀ ਖਾ ਗਈ ਕਣਕ ਨੂੰ ਸਾਰੀ ਨੂੰ। ਇਹਨਾਂ ਦੇ ਬਲਕਾਰ ਸਿੰਘ ਦੇ ਗਿਆਰਾਂ ਕਿੱਲੇ ਨੇ, ਇਹਨਾਂ ਦੀ ਕਣਕ ਨੂੰ ਸੁੰਡੀ ਖਾ ਗਈ। ਕੱਲ ਇਸੇ ਤਰ੍ਹਾਂ ਸੰਘਰੇੜੀ ਦੇ ਕੋਲੇ ਘਰਾਚੋ ਪਿੰਡ ਆ, ਉੱਥੇ ਸਾਢੇ ਤਿੰਨ ਕਿੱਲੇ ਸੁੰਡੀ ਖਾ ਗਈ। ਨਾਹਰ ਸਿੰਘ ਸਨ ਆਫ ਜੋਗਿੰਦਰ ਆਪਣਾ ਬਾਚਨ ਸਿੰਘ, ਉਹਨਾਂ ਨੇ ਠੇਕੇ ਤੇ ਜ਼ਮੀਨ ਲਈ ਸੀ ਬਹੱਤਰ ਹਜ਼ਾਰ ਨੂੰ, ਉਹ ਕਣਕ ਬਾਹੀ ਆ ਗਈ। ਇਹ ਇਹ ਨਹੀਂ ਹੈਗਾ ਵੀ ਇੱਕ ਪਿੰਡ ਦੇ ਵਿੱਚ ਹਮਲਾ ਹੈਗਾ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜਦੋਂ ਸਾਡੀਆਂ ਪਿੰਡਾਂ ਦੀਆਂ ਇਕਾਈਆਂ ਚੋਂ ਸਾਨੂੰ ਫੋਨ ਆਉਂਦੇ ਨੇ ਵੀ ਅਸੀਂ ਜੀ ਸਰਕਾਰ ਦੇ ਕਹਿਣ ਤੇ ਵੀ ਅਸੀਂ ਲੋਕਾਂ ਨੇ ਕਣਕ ਬੀਜੀ ਸੀਗੀ ਬਿਨਾਂ ਅੱਗ ਲਾਏ, ਵੀ ਸਾਡੇ ਸੁੰਡੀ ਖਾ ਗਈ, ਤੁਸੀਂ ਆਓ ਜੀ ਸਾਡਾ ਹੱਲ ਕਰਵਾਓ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਹੁਣ ਇਹ ਕਿਸਾਨਾਂ ਨੂੰ ਕੋਈ ਯੋਗ ਮੁਆਵਜ਼ਾ ਦਿੱਤਾ ਜਾਵੇ ਤੇ ਸਰਕਾਰ ਨੂੰ ਜਿਹੜੀ ਸਾਡੀ ਪਹਿਲਾਂ ਮੰਗ ਸੀਗੀ ਵੀ ਦੋ ਸੌ ਰੁਪਇਆ ਪ੍ਰਤੀ ਕੁਇੰਟਲ ਪਰਾਲੀ ਦਾ ਜਿਹੜਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਅਸੀਂ ਪਰਾਲੀ ਜਿੱਥੇ ਕਹਿਣਗੇ ਉੱਥੇ ਛੱਡ ਕੇ ਆਵਾਂਗੇ। ਇਸ ਕਰਕੇ ਆਹ ਸੁੰਡੀ ਨੇ ਕਣਕ ਤਬਾਹ ਕਰਤੀ, ਇਹਦਾ ਸਰਕਾਰ ਕੋਈ ਠੋਸ ਹੱਲ ਕਰੇ, ਨਹੀਂ ਅਸੀਂ ਇਹਦਾ ਅੱਗੇ ਵਧਾਂਗੇ।
ਬਲਵਿੰਦਰ ਸਿੰਘ
ਬਲਵਿੰਦਰ ਸਿੰਘ ਸਾਡੇ ਖਜ਼ਾਨਚੀ ਨੇ। ਆਓ ਜੀ।
ਇਹ ਜਿਹੜੇ ਆਪਣੇ ਦੋਨੇ ਪ੍ਰਧਾਨ ਜੀ ਦੱਸ ਕੇ ਗਏ ਨੇ, ਹਰਜੀਤ ਸਿੰਘ ਮਹਿਲਾ ਤੇ ਹਰਜਿੰਦਰ ਸਿੰਘ ਘਰਾਚੋਂ, ਵੀ ਜਿਹੜੀ ਇਹ ਫਸਲ ਹੈ, ਅਸੀਂ ਪਿਛਲੇ ਦਿਨਾਂ ਦੇ ਵਿੱਚ ਭੱਟੀਵਾਲ ਖੁਰਦ ਦੇ ਵਿੱਚ ਖੇਤੀਬਾੜੀ ਚੀਫ ਨਾਲ ਗੱਲ ਕੀਤੀ ਹੈ। ਖੇਤੀਬਾੜੀ ਚੀਫ ਬਹਾਨੇ ਕੀ ਬਣਾਉਂਦਾ, ਇਹਨਾਂ ਨੇ ਜੀ ਗੇਤੀ ਬੀਜਤੀ ਹੋਣੀ ਜੀ, ਇਹ ਤਾਂ ਪੰਜ ਤਰੀਕ ਦੀ, ਇਹ ਪੰਜ ਤਰੀਕ ਤੋਂ ਬੀਜਣੀ ਚਾਹੀਦੀ ਹੈ ਜੀ। ਇਹ ਕਿਸਾਨ ਨੂੰ ਅਸੀਂ ਪੁੱਛਿਆ, ਇਹ ਕਹਿੰਦਾ ਮੈਂ ਪੰਜ ਤਰੀਕ ਨੂੰ ਇਹ ਬੀਜੀ ਆ। ਫਿਰ ਉਹਨੂੰ ਕਿਹਾ ਵੀ ਇਹਦਾ ਪੰਜ ਤਰੀਕ ਨੂੰ ਇਹ ਬੀਜੀ ਹੋਈ ਆ ਜਦੋਂ ਭੱਟੀਵਾਲ ਖੁਰਦ ਦੇ ਵਿੱਚ। ਫਿਰ ਕਹਿੰਦਾ ਜੀ ਮੌਸਮ ਦੀ ਖਰਾਬੀ ਹੈ, ਐਤਕੀ ਮੌਸਮ ਪੈਂਤੀ ਡਿਗਰੀ ਰਿਹਾ। ਮਤਲਬ ਉਹੀ ਗੱਲਾਂ ਉਹੀ ਲਾਰੇ ਜਿਵੇਂ ਅਫਸਰ ਕੁਰਸੀ ਤੇ ਬੈਠ ਕੇ ਕਰਦੇ ਹੁੰਦੇ ਨੇ। ਇਸ ਕਰਕੇ ਭਰਾਵੋ ਅਸੀਂ ਤਮਾਮ ਲੋਕਾਂ ਨੂੰ ਕਹਿੰਦੇ ਆ ਵੀ ਕਿਸਾਨ ਜਾਵੇ ਤਾਂ ਜਾਵੇ ਕਿੱਧਰ ਆ। ਸਾਡੇ ਬਹੁਤੇ ਬੁੱਧੀਜੀਵੀ ਲੋਕ ਵੀ ਇਹ ਕਹਿੰਦੇ ਨੇ, ਬਹੁਤ ਜਿਹੜੇ ਪਿੰਡਾਂ ਦੇ ਵਿੱਚ ਹੁੰਦੇ ਨੇ, ਵੀ ਬਾਈ ਕਿਸਾਨ ਤਾਂ ਅੱਗ ਲਾਉਂਦੇ ਨੇ, ਹੋਰ ਫਿਰ ਇਹ ਪ੍ਰਦੂਸ਼ਣ ਕਰਦੇ ਨੇ। ਬਾਈ ਹੁਣ ਆਹ ਕਿਸਾਨ ਨੇ ਪ੍ਰਦੂਸ਼ਣ ਨਹੀਂ ਕੀਤਾ ਚੌਦਾਂ ਕਿੱਲਿਆਂ ਦੇ ਵਿੱਚ, ਇਸ ਕਰਕੇ ਇਹ ਕਿੱਧਰ ਜਾਵੇ ਹੁਣ। ਇਸ ਕਰਕੇ ਸਰਕਾਰ ਨੂੰ ਬੇਨਤੀ ਕਰਦੇ ਆ, ਜਿਵੇਂ ਇੱਥੇ ਦਾ ਡੀਸੀ ਤੇ ਇੱਥੇ ਦਾ ਐਸਐਸਪੀ ਧਾੜ ਵੀ ਬਣ ਕੇ ਆਉਂਦੇ ਸੀਗੇ, ਵੱਡੀਆਂ ਵੱਡੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੈ ਕੇ, ਤਾਮਝਾਮ ਲੈ ਕੇ, ਤੇ ਹੁਣ ਕਿੱਥੇ ਆ ਉਹ? ਹੁਣ ਹੁਣ ਕਿਉਂ ਨਹੀਂ ਆਉਂਦੇ ਹੈਗੇ? ਅਸੀਂ ਉਹਨਾਂ ਅਫਸਰਾਂ ਨੂੰ ਬੇਨਤੀ ਕਰਦੇ ਆ ਵੀ ਇਹ ਖੇਤਾਂ ਦੇ ਵਿੱਚ ਆ ਕੇ ਦੇਖੋ ਤੇ ਇਹਨਾਂ ਨੂੰ ਬਣਦਾ ਜਿਹੜਾ ਯੋਗ ਮੁਆਵਜ਼ਾ ਉਹ ਦਿੱਤਾ ਜਾਵੇ।